ਭੈਣ ਯਾਰ ਲੱਗ ਜੂ ਪਤਾ ਕੌਣ ਫੜਦਾ। ਕੰਜਰ ਦਾ ਸੁੰਡੀਆਂ ਪਈਆਂ ਹੋਣੀਆਂ ਵਿੱਚ, ਐਡੇ ਪੱਕੇ ਸੁੰਡੀਆਂ ਹੋਣੀਆਂ।
ਇੰਨਾ ਬੁਰਾ ਆਪਣਾ।
ਵਿਖਾ ਤੇ ਦੇ।
ਹੈਂ?
ਸੁੰਡ ਪਿਆ ਹੋਣਾ ਵਿੱਚ।
ਨਹੀਂ। ਨਹੀਂ।
ਹੋਰਾ ਚੋਟੀਆਂ ਦਾ।
ਉਹ ਡੰਡਾ ਕਿੱਥੇ ਦਿੱਤਾ? ਡੰਡਾ ਉੱਤੇ ਰਹਿ ਗਿਆ।
ਕਿਹੜਾ ਕਲਰ ਹੋ ਗਿਆ।
ਨਿੱਕਾ ਲਾ।
ਉਹ ਜੀ ਬਾਬਾ ਜੀ ਦਾ ਮੇਲਾ ਆ ਰਿਹਾ ਤੇ ਸਫਾਈ ਘੇਰੇ ਘੇਰੇ ਦੀ ਚੱਲ ਰਹੀ ਆ। ਵੇਖੋ ਆਏ ਸਾਲ ਹੀ ਕਿੰਨੇ ਬੂਟੇ ਬਾਟੇ ਹੋ ਜਾਂਦੇ ਆ। ਤੇ ਨਿੰਬੂ ਵੇਖੋ ਕਿੱਡਾ ਵਧੀਆ। ਇੱਧਰ ਅੱਗ ਦੀ ਪ੍ਰਕਿਰਿਆ ਚੱਲ ਰਹੀ ਆ। ਤੇ ਨਿੰਬੂ ਵੇਖੋ ਕਿੰਨਾ ਕਿਰਿਆ ਪਿਆ ਨਿੱਕਾ ਨਿੱਕਾ, ਕਿੱਡਾ ਵਧੀਆ ਬੂਟਾ। ਇੱਕ ਨੰਬਰ ਦਾ ਬੂਟਾ ਨਿੰਬੂ ਦਾ। ਕਾਗਜੀ। ਕਰਦੀ ਐ ਧੂਆਂ ਧੂਆਂ।
ਯਾ ਕਿੱਥੇ ਹੈ ਡੰਡਾ?
ਸਮਝ ਲੱਗਦੀ ਕੱਚੇ ਆ, ਕੱਚੇ ਸਮਝ ਲੱਗਦੀ।
ਅਰੇ ਆ।
ਲੌਂਕ ਜਾ ਨਾ।
ਆਪਾਂ ਜਿਹੜੀ ਢੇਰੀਆਂ ਲਾਈਆਂ ਇੱਧਰ ਨੂੰ ਪਰੇ ਨੂੰ। ਆ ਪਰੇ ਨੂੰ ਕੱਢ ਦਿੰਦੇ।
ਲਓ ਜੀ, ਸੇਵਾ ਚੱਲ ਰਹੀ ਆ, ਬੱਚੇ ਲੱਗੇ ਹੋਏ ਨੇ। ਘੇਰਾ ਘੇਰਾ ਸਫਾਈ ਹੋਊਗਾ। ਔਰ ਇਹ ਬੜੀਆਂ ਸੁੱਕੀਆਂ ਹੋਣੀਆਂ ਲੱਕੜਾਂ ਨਾ, ਉਹ ਬਹੁਤ ਪੁਰਾਣੀਆਂ ਪਈਆਂ। ਆ ਸਾਰਾ ਘੇਰਾ ਘੇਰਾ ਸਾਫ਼ ਕਰਾਂਗੇ ਜੀ। ਸਫੈਦੇ ਟਾਹਲੀਆਂ ਵੇਖੋ ਕਿੱਡੇ ਸਿੱਧੇ ਗਏ ਆ। ਉਹਦਾ ਬਾਬੇ ਨੇ ਬੂਟੇ ਬੜੇ ਰੰਗ ਬਰੰਗੇ ਠੋਕੇ ਨਾ। ਆਵੇ ਨਾ, ਆਵੇ ਆ ਬੂਟਾ ਵੇਖ ਕਿੱਡਾ ਸਿੱਧਾ, ਉਹ ਵੀ ਸਿੱਧਾ ਵੇਖ ਕਿੱਡਾ ਗਿਆ। ਤੇ ਹੁਣ ਆਹ ਪਤਾ ਨੀ ਕਾਹਦਾ ਬੂਟਾ ਵੇਖ ਕਿੱਡਾ ਸਿੱਧਾ ਨਾ,
ਇਹਨੂੰ ਥੱਲੇ ਥੱਲੇ ਸੰਗਣਾ ਇੱਥੋਂ ਉੱਥੇ ਪੌੜੀ ਲਾ ਕੇ ਨਾ ਥੱਲੇ ਪਾਣੀ ਥੱਲੇ ਥੱਲੇ ਲਾਉਣੇ ਆ।
ਸਿੱਧਾ ਕਿੱਡਾ ਵੇਖ ਤਾਂ। ਤੇ ਆ ਵੇ ਆ ਕਿੱਡਾ ਸਿੱਧਾ।
ਯੰਗ ਡਾਊਨ ਦੇ ਬੱਚੇ ਬਣਾਏ ਆ।
ਉਹਨੇ ਵਰਾਇਟੀਆਂ ਬੜੀਆਂ ਬਣਾਉਣੀਆਂ ਸੀ।
ਇਹਨਾਂ ਨੂੰ ਰੱਖਦੇ ਸਾਰੀਆਂ।
ਕਾਹਦਾ ਬੂਟਾ ਹੋਊਗਾ ਯਾਰ ਇਹ? ਹੈਂ?
ਜੰਗੋ ਦਾ।
ਪਤਾ ਨਹੀਂ ਲੱਗਣ ਡਿਆ, ਜੇ ਕਿਸੇ ਵੀਰ ਨੂੰ ਪਤਾ ਹੋਵੇ ਤੇ ਦੱਸਿਓ ਇਹ ਕਾਹਦਾ ਬੂਟਾ ਵਾ। ਤੇ ਸੇਵਾ ਚੱਲ ਰਹੀ ਆ ਧੰਨ ਧੰਨ ਬਾਬਾ ਵਿਸਾਖਾ ਸਿੰਘ ਜੀ ਦੇ ਬਾਹਰਲੇ ਗੁਰਦੁਆਰੇ ਤਪਸਥਾਨ ਤੇ। ਮੇਲਾ 4-5 ਦਸੰਬਰ ਦਾ। ਮੋੜੇ ਮੋੜੇ ਕੱਢ ਕੇ ਲਿਆਓ, ਉਹ ਸੱਪ ਦੀ ਪੂਛ ਲਾਗੋਂ,
ਵੱਡਿਆ ਜਿਹੜਾ ਉਹ ਪਰਲਾ ਵੇ ਸੁੱਕਾ।
ਉਹ ਸੱਪ ਦੀ ਪੂਛ ਲਾਗੋਂ ਲਿਆਓ ਫੜ ਕੇ ਕਰਾਂ, ਉਹ ਪਰਲੇ ਬੰਨਿਓ।
ਆਵੇ ਡੰਡਾ ਭੈਣ।
ਇੱਥੇ ਸੱਪ ਵਾਲਾ ਮੋਟਾ ਹੁੰਦਾ ਹੈ ਨਾ ਨਿੱਕਾ, ਸੱਪ ਵਾਲਾ ਤਗੜਾ ਇੱਥੇ ਰਹਿੰਦਾ ਹੁੰਦਾ ਸੀ,
ਕੱਢੋ ਕੱਢੋ ਹੈ। ਬੱਚਾ ਰਹਿੰਦਾ ਖਿੱਚ ਜਿਹੜਾ ਉੱਪਰ।
ਧਿਆਨ ਨਾਲ ਜਵਾਨੋ।
ਬੜਾ ਤਗੜਾ ਰਹਿੰਦਾ ਰਿਹਾ ਇੱਥੇ। ਲੱਗ ਜੂ ਪਤਾ 69 ਤੇ ਦੂਜੇ ਦੋ ਸਵਰਾਜ ਆ, 69 ਜ਼ੋਰ ਘੱਟ ਮਾਰਦਾ।
ਇੱਕ ਮਹੀਨੇ ਆ ਪਰਲੇ।
ਮਹਿੰਦਰੀ ਉਹ ਸਿੱਧੂ ਮੂਸੇ ਵਾਲਾ।
ਚੱਲ ਗੱਟੂ।
ਲਿਆ ਤੂੰ ਵੀ ਗੁਲਾਬਾਸੀ ਦਾ ਲਾਇਆ, ਪਰੇ ਲੈ ਜਾ, ਫੇਰ ਪੈਰਾਂ 'ਚ ਰੱਖਤਾ ਹੀ।
ਉਹ ਖਿੱਚਣਾ ਸਾਰਾ ਇਹਨੂੰ ਲਾਣਾ ਬ੍ਰੈਸਟ।
ਲਾ ਦੇ ਗਏ ਫੇਰੀਆਂ ਹੋਈਆਂ ਕਿੰਨੀਆਂ ਤੇ ਹੋਈ ਜਾਂਦੀਆਂ। ਤੇ ਉਹ ਗੁਲਾਬਾਸੀ ਜੀ ਵੱਢ ਦੇਣੀ ਆਪਾਂ। ਆਹ ਵੇਖਿਓ ਤੁਸੀਂ ਕੱਲ ਪਰਸੋਂ ਨੂੰ ਥਾਂ ਵੇਖਿਓ ਸਾਰਾ।
ਅੱਗੇ ਕੀ ਹੁਣ?
ਹੈਂ
ਅੱਗੇ ਨੀ ਕੱਖ ਵੀ ਦਿੰਦੀ ਨਹੀਂ ਹੈਗੇ ਭਰਾਵਾ।
ਐ ਕਿੱਡਾ ਘਾਹ ਘੂਹ ਆ, ਪੱਤੇ ਪੁੱਤੇ ਹੀ।
ਚਲੀਏ ਕਈ ਲੈਣਾ ਆ ਹੁਣ।
ਕੈਮਰੇ।
ਇਹ ਕਿੱਥੇ ਚੜੀ ਦੀ ਤੂੰ ਚੜੀ।
ਇਹ ਵੀ ਵੜਦਾ ਆਪਣਾ ਆਪਣਾ ਇਰਾਦਾ ਵੀ।
ਬਾਈ ਬਾਈ ਬਾਈ।
ਹਾਂ।
ਹਾਂ, ਕਬੜੂ ਨੇ ਵੀ ਯਾਦ ਕਰ ਲਿਆ ਗਾਣਾ ਸਾਰਾ। ਇਹਦਾ ਵੀ ਖਾਣਾ ਲਵਾ ਦਾਂਗੇ, ਠੀਕ ਆ।
ਜਿਹੜਾ ਬਣਾ ਦੇ ਬਣਾ ਦੇ, ਰੋੜੇ ਚੁੱਕ ਐ ਬਰੀਕੀ ਪੱਤੇ ਪੁੱਤੇ ਸਾਰੇ ਬਣਾ ਦੇ ਇੱਕ ਨੇ। ਬਣਾ ਦੇ ਮੇਰਾ ਪੁੱਤ। ਇੱਟਾਂ ਇੱਥੇ ਖੜੀਆਂ ਕਰ ਦੇ। ਆਹੋ।
ਬਾਪੂ ਮੇਰੇ ਹੱਥ ਰੀਝਾਂ ਮੇਰੀਆਂ ਨੇ ਮੈਨੂੰ
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ।
ਕਿੱਦਾਂ ਹੋਣ ਲਿਆ ਮੇਰਾ ਬਸ ਰੱਬ ਆ।
ਜਿਹੜਾ ਮਾੜੇ ਸਮੇਂ ਕਰਦਾ ਛਿੜਕਦਾ ਮੈਂ ਲਾਉਣਾ ਛਿੜਕਿਆ ਨੱਪਿਆ ਲਾਉਂਦਾ ਛਿੜਕਾ ਦਾ
ਆ ਮੇਰੇ ਹੱਥਾਂ ਨੂੰ ਜੱਗਿਆ ਚਮੜ ਚਮੜ ਇਦਾਂ ਤੇ ਮੈਂ ਕਿਹਾ
ਆਹ ਬਹੁਤ ਜਿਹੜੇ ਮਾੜੇ ਸਮੇਂ ਕਰਦਾ ਦੀ ਦਿਖਦਾ
ਕਿਹੜੇ ਕਿਹੜੇ ਲੱਗੀ ਲੱਗੀ ਜਿੱਤੇ ਦਾ ਜਿੱਤੇ।
ਧੰਨ ਧੰਨ
ਕਿਹੜਾ ਕਿਹੜਾ ਤੀਸਰਾ ਵਾਲਾ ਕੋਈ ਸਾਰੇ ਇਹਦੇ ਨਾਲ ਵੀ ਬਣਾਓ।
ਮੰਗਲੇ ਉਹਦਾ ਜੱਟੀਏ ਲਾਉਂਦਾ ਛਿਟਕਾ ਦਾ
ਕਰ ਕਰ ਵੀ ਵਾਲਾ ਹੁੰਦਾ ਸੀ ਅਸੀਂ ਅੱਗੇ ਕਰਾ ਦੇ। ਇਹਦੇ ਨਾਲ ਤਾਂ ਬਣਾਉਣੀ ਆ। ਉਹ ਨਿੱਕਾ ਪਰਦੇਸ ਵੇਲਾ ਮਾਰਦਾ ਮਠਾਤੀ ਬਾਜੇ ਪਿਆ। ਜਿਹੜਾ ਮਾੜਾ ਸਮਾਂ ਹੀ ਕਰਦਾ ਕਿਕਰਾਂ ਮੈਂ ਤਾਂ ਖਲਕਿਆ ਨੀ ਪਿਆ। ਮੁੰਡਾ ਸਿਫਤਾਂ ਤੇ ਬਲ ਆਂਦਾ ਮਨ ਮਨ ਆਂਦਾ ਮੇਰੇ ਤਾਂ ਲੱਗਦਾ
ਲਾਉਂਦਾ ਛਿਟਕਾ। ਲਾ ਲਾ ਕਰ ਦੋ ਇਹਨਾਂ ਨੂੰ ਕੋਈ ਆਉਂਦੇ ਦੀ ਬਣਾਤੀ ਤੇਰੀ।
ਜਿਹੜੇ ਕੰਦੇ ਰੱਬ ਤੇਰਾ ਵੀਰ ਤੇ ਦਾ ਕਰਦਾ ਅੱਧੇ ਪਾਸੇ ਆ
ਉਧਰ ਲੱਗ ਗਈ ਐ ਮੈਨੂੰ ਉੱਧਰ ਲੱਗੀ ਆ ਉੱਚਾ ਪਰ ਮਰੂਦ ਵੰਦੇ ਜੇ। ਗਿੱਲੂ ਸਿੰਘ ਮਰੂਦ ਤੋੜਨ ਦੇ ਜੇ।
ਕਿੱਥੇ ਕਾ
ਭਾਜੀ ਆ ਨਿਆਣੇ ਸਾਰੇ ਵੀਰ ਜੀ ਮਰੂਦਾਂ ਦੇ ਆਲੇ ਦੁਆਲੇ ਤੁਰੇ ਫਿਰਦੇ ਆ।
ਕੀ ਆ ਵੇ ਤੈਨੂੰ ਮੈਂ ਦੱਸਦਾ ਵਾਂ ਫਿਰ। ਆ ਮੈਂ ਵੀਡੀਓ ਬਣਾਉਣ ਲੱਗਾ।
ਚੱਲੀਏ, ਚੱਲ ਆ ਚੱਲੀਏ।
ਆ ਵੀਰ ਮੇਰੇ ਕੰਮ ਕਰਦੇ ਆ।
ਨਾ ਓਏ।
ਹੁਮ ਹੁਮਾ ਕੇ ਪਹੁੰਚੋ ਜੀ ਸੰਗਤਾਂ ਸਵੇਰੇ।
ਸਵੇਰੇ ਬਣਾਈਏ ਫਤਿਹ।
ਸਵੇਰੇ ਬੁਲਾਵਾ, ਮੈਂ ਕਿਹਾ ਟਾਈਮ ਨਾਲ ਪਵਾਂਗੇ ਸਵੇਰੇ ਯਾਰ।
ਆਹੋ, ਸਵੇਰੇ ਤੜਕੇ ਲੱਗੀਏ।
ਨਹੀਂ, ਸਵੇਰੇ ਜੇ ਅਸੀਂ 2 ਘੰਟੇ ਜੇ ਅਸੀਂ ਗਏ ਕਰਨ
9 9 ਦਾ। ਆਹੋ, ਚੱਲ 12 ਵਜੇ ਲੱਗ ਪਾਂਗੇ, ਹੁਣ ਕਿਹੜੀ ਗਰਮੀ ਆ।
12 ਕੁ ਵਜੇ ਲੱਗ ਪਾ। ਨਹੀਂ, ਹੁਣ ਤੇ ਮੌਸਮ ਠੰਡਾ ਹੋ ਗਿਆ।
ਆਹੋ, ਤੇ ਭਲਕੇ ਲੱਗੀਏ ਤੇ ਵੀਡੀਓ ਆਪਾਂ ਪਾ ਦੇਣੀ ਰਾਤ ਨੂੰ, ਜੇ ਹੋਰ ਵੀ ਵੀਰ ਕਿਸੇ ਦਾ ਟਾਈਮ ਹੋਵੇ ਤੇ ਉਹ ਵੀ ਪਹੁੰਚੇ।
ਆਹੋ।
ਤੇ ਘੇਰਾ ਘੇਰਾ ਕਰੀਏ ਸਾਫ,
ਅੱਗ ਤੇ ਗਈ ਆ ਇਹਦੇ ਬੇੜਾ ਤੇਰੇ।
ਮੇਲੇ ਦਾ ਬਣਾਈਏ ਕਰਾ ਪ੍ਰੋਗਰਾਮ।
ਓਏ
ਇਹਨਾਂ ਹੱਟੀਆਂ ਜੀ ਮੁੜ ਕੇ ਤਾਂ ਵੱਜਦੇ ਫਿਰਨਾ ਹੈਂ। ਅੱਜ ਕਹਾ ਨੂੰ ਜਿਹੜਾ ਨਹੀਂ ਆਉਂਦਾ ਘੇਰੇ ਘੇਰੇ, ਜਦੋਂ ਹੱਟੀਆਂ ਲੱਗੀਆਂ ਹੀ ਆ ਉਦੋਂ ਘਾਉ ਘਾਉ ਗਾਉਣਾ ਇੱਧਰ
ਓਏ ਆ ਥੱਬਾ ਚੁੱਕ ਉਧਰ ਕਰ ਦੇ ਝਾੜ
ਤੇ ਹੋਰ
ਕਿ ਨਹੀਂ?
ਆ ਗਿੱਲਾ।
ਉਦੋਂ ਬਣਾ ਪੂਰਾ ਗੱਲੋਂ ਗਿਆ।
ਹਾਂ, ਉਦੋਂ ਆਖਣਾ ਕਿ ਹੱਟੀਆਂ ਥਾਣੀ ਲੰਘੀ ਹੈ।
ਕਲੀ ਭੇਜਿਆ ਲੈ ਆਣ ਕੇ ਨਾ ਇੱਥੇ ਬਾਬਿਆਂ ਦੇ ਹੋਣੀ ਆ, ਇਹਨੂੰ ਰੰਗ ਕਰੀਏ ਦੋ ਦੋ ਤਿੰਨ ਤਿੰਨ ਬੂਟਿਆਂ ਨੂੰ।
ਆਹੋ, ਇਹ ਜਿਸ ਤਰ੍ਹਾਂ ਆ ਕੀਤਾ ਨਾ ਰੰਗ ਬਰੰਗਾ
ਉਹ ਆਹ ਕਲੀਆਂ ਆਪਾਂ ਵੱਢਣੀਆਂ ਨਹੀਂ ਆੜੀਆਂ,
ਇੱਕ ਕੋਈ ਕਰੀ ਜਾਈਏ, ਇੱਕ ਕੋਈ ਕਰੀ ਜਾਈਏ।
ਹੈ।
ਆਹ ਕਲੀਆਂ ਵੱਢਣੀਆਂ ਨਹੀਂ, ਥੱਲੇ ਥੱਲੇ ਸਾਈਡਾਂ ਹੀ ਵੱਢਣੀਆਂ ਇਹਨਾਂ ਨੂੰ, ਬਾਕੀ ਇਹਨੂੰ ਕਰ ਦੇਣਾ ਗੋਲ।
ਠੀਕ ਹੈ, ਇਹ ਕਾਹਦੀਆਂ ਵਾ?
ਇਹ ਕਲੀ ਫੁੱਲਾਂ ਦੀ ਆ ਵੀ ਬੂਟਾ ਫੁੱਲਾਂ ਵਾਲਾ ਹੀ ਆ, ਉਹਦੇ ਨਾਲ ਦਾ ਹੀ।
ਅੱਛਾ, ਉਹ ਨਿੰਬੂ ਦੀ ਉਹਦੇ ਨਾਲ ਦਾ ਬੜਾ ਉੱਚਾ ਜਾਣਾ ਵੇ।
ਇਹਨੂੰ ਇੱਕ ਨੂੰ ਵੱਢ ਦਾਂਗੇ ਨਾ, ਇਹਨੂੰ ਰਹਿਣ ਦਾ ਇਕੱਲੇ ਨੂੰ।
ਆਹੋ, ਇਹ ਹੱਥੋਂ ਵਾਲੇ ਨਾ ਅੱਗੇ ਕਿਸੇ ਨੇ ਜ਼ਿਆਦਾ ਮੋਟਾ ਵੱਢਿਆ ਹੋਇਆ।
ਆ ਵੀ ਵੱਢਿਆ ਮੋਟਾ ਵੀ, ਇਹਨੂੰ ਖੱਟੇ ਫੁੱਲ ਵਾਲੇ
ਇਹ ਮੋਟਾ ਨਹੀਂ ਚਾਹੀਦਾ ਵੈਸੇ।
ਧਾਨ ਦੇ ਇਹਨੂੰ ਦੂਜੇ
ਜੀ ਅੰਬ ਦਾ ਬੁਲਾਈਏ।
ਏਡਾ ਵੱਡਾ ਜਿਹਾ ਥੱਲੇ ਮੋਢੀ ਰਹਿਣ ਤੇ ਮੋਢੀ ਛੱਡਤਾ ਥੱਲੇ ਵਾਲਾ ਤੇ।
ਜਾਂਦੇ ਪਰਲੀ ਢੇਰੀ ਤੇ ਜਾਂਦੇ।
ਲਿਆ ਕਰਾਂ ਨਿੰਬੂ ਨਿੰਬੂ ਖਾਈਏ ਕਰਾਂ। ਨਿੰਬੂ ਇਹ ਦਾਬ ਨੱਪਣ ਵਾਲੀ ਹੈ,
ਨਿੰਬੂ ਬਹੁਤ ਲੱਗਦਾ।
ਦਾਬ ਚਾਹੀਦੀ ਆ,
ਨਿੰਬੂ ਦਾ ਮੈਂ ਧੂੰਆਂ ਨਿਕਲਦਾ ਨਿੰਬੂ ਦਾ
ਦਾਬ ਚਾਹੀਦੀ ਆ ਨਾ।
ਹੈ।
ਦਾਬ ਨਹੀਂ ਹੁੰਦੀ ਨਿੰਬੂ ਦੀ,
ਹਾਂ, ਨਿੰਬੂ ਨਿੰਬੂ।
ਥੱਲੇ ਲੱਗਾ ਹੋਵੇ ਜ਼ਮੀਨ 'ਚ ਤੇ ਉਹ ਥੱਲੇ ਨੱਪਿਆ ਹੋਵੇ ਨਾ ਜ਼ਮੀਨ 'ਚ ਤੇ ਉਹਨੂੰ ਮੁੜ ਕੇ ਮੁੱਢ ਬਣ ਜਾਂਦਾ, ਫਿਰ ਵੱਢ ਲਈਦੀ ਆ।
ਹਾਂ, ਹਾਂਜੀ। ਨਿੰਬੂ ਬਹੁਤ ਹੈ ਨਿੰਬੂ ਦੇ।
ਨਿੰਬੂ ਬੜਾ ਲੱਗਦਾ, ਬੂਟਾ ਬੜਾ ਜ਼ਬਰ ਹੋਇਆ।